ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤੇ ਆਪਾਂ ਤੁਹਾਡੇ ਨਾਲ ਨਾ ਅੱਜ ਇਹ ਇੱਕ ਹਜ਼ਾਰ ਸਬਸਕ੍ਰਾਈਬਰ ਤੇ ਚਾਰ ਹਜ਼ਾਰ ਹਾਰਸ watch time ਬਾਰੇ ਗੱਲ ਕਰਨ ਜਾ ਰਹੇ ਹਾਂ, ਠੀਕ ਹੈ। ਆਪਾਂ ਇਹਦੇ ਵਿੱਚ ਕੋਈ ਤੁਹਾਡੇ ਨਾਲ ਜੈਨੂਅਲ ਗੱਲ ਕਰਾਂਗੇ ਜਿਹੜੀ ਵੀ ਕਰ ਰਹੇ ਹਾਂ, ਤੇ ਉਹਦੇ ਵਿੱਚ ਕੋਈ ਵੀ ਜਿੱਦਾਂ ਕਹਿ ਲਓ ਆਰਟੀਫਿਸ਼ਲੀ ਜਾਂ ਕੁਛ ਵੀ ਗਲਤ ਨਹੀਂ ਹੈਗਾ, ਠੀਕ ਹੈ। ਤੇ ਆਪਾਂ ਤੁਹਾਨੂੰ ਇੱਧਰ ਇੱਕ ਬਾਬੇ ਆ, himachal pradesh ਵਿੱਚ ਆ, ਉਹਨਾਂ ਬਾਰੇ ਦੱਸਣ ਲੱਗੇ ਆ। ਉਹਨਾਂ ਕੋਲ ਸਿਰਫ ਨਾ ਇਹ watch time ਔਰ ਸਬਸਕ੍ਰਾਈਬਰ ਵਾਲੇ ਜਾਂਦੇ ਆ ਸਾਰੇ, ਠੀਕ ਆ। ਔਰ ਉਹ ਜੈਨੂਅਲ ਤਰੀਕੇ ਦੇ ਨਾਲ, ਠੀਕ ਆ। ਔਰ ਉਹਨਾਂ ਦਾ ਇਹ ਕਿਰਪਾ ਦ੍ਰਿਸ਼ਟੀ ਅਜਿਹੀ ਆ ਤੁਹਾਡੇ ਉੱਤੇ ਕਿ ਉਹ ਜਦੋਂ ਦ੍ਰਿਸ਼ਟੀ ਤੁਹਾਡੇ ਉੱਤੇ ਪਾ ਦਿੰਦੇ ਆ ਤੇ ਆਟੋਮੈਟਿਕਲੀ ਤੁਹਾਡੀ ਤੁਹਾਡੇ ਤੁਹਾਡੇ ਜਿਹੜੇ ਵਿਊ ਆ ਉਹ ਉਹ ਬਹੁਤ ਵੱਧ ਜਾਂਦੇ ਆ। ਜਦੋਂ ਵਿਊ ਵੱਧਦੇ ਆ ਤੇ ਉਹਦੇ ਨਾਲ ਹੀ watch time ਵੱਧ ਜਾਂਦਾ, ਠੀਕ ਹੈ। ਨੇ ਆਪਾਂ ਤੁਹਾਨੂੰ ਕੋਈ ਇੱਦਾਂ ਨਹੀਂ ਹੈਗਾ ਬਈ ਤੁਸੀਂ ਆਹ ਟ੍ਰਿਕ ਲਗਾਓ ਆਹ ਜਾਂ, ਕਿਉਂਕਿ ਦੁਨੀਆ ਵਿੱਚ ਕੋਈ ਇੱਦਾਂ ਦਾ ਟ੍ਰਿਕ ਨਹੀਂ ਬਣਿਆ ਹੈਗਾ। ਹੈਂ, ਉਹ ਸਿਰਫ ਆਪਣੀਆਂ ਵੀਡੀਓ ਜਾਂ ਇੰਪਰੂਵ ਕਰਨ ਦੇ ਮਾਰੇ ਜਾਂ ਚਲਾਉਣ ਦੇ ਮਾਰੇ ਤੁਹਾਨੂੰ ਕਹਿ ਰਹੇ ਆ। ਇਹ himachal pradesh ਦੇ ਵਿੱਚ ਆ। ਆਪਾਂ ਤੁਹਾਨੂੰ ਫੋਨ ਨੰਬਰ ਵੀ ਪ੍ਰੋਵਾਈਡ ਕਰਾਵਾਂਗੇ ਉਹਨਾਂ ਦਾ, ਪਰ ਉਹ ਫੋਨ ਬਿਲਕੁਲ ਕਦੇ ਕਦੇ ਚੱਕਦੇ ਆ। ਤੇ ਵੈਸੇ ਨਾਮ ਵਗੈਰਾ ਸਾਰਾ ਕੁਛ ਤੇ ਉਹ ਤੁਸੀਂ himachal pradesh ਵਿੱਚ ਜਾ ਕੇ Mairi ਆ, Mairi Gagret ਤੋਂ ਅੱਗੇ Mairi ਇੱਕ ਪਿੰਡ ਆ, ਉੱਥੇ ਜਾ ਕੇ ਕਿਸੇ ਨੂੰ ਵੀ ਪੁੱਛ ਕੇ ਪਤਾ ਕਰ ਸਕਦੇ ਆ ਤੁਸੀਂ ਕਿ ਬਾਬਾ ਜੀ ਦੇ ਜਾਣਾ, ਠੀਕ ਹੈ। ਤੇ ਉੱਥੇ ਲਗਭਗ ਹਰ ਸਾਰੇ ਜਾਣਦੇ, ਕਿਉਂਕਿ ਉੱਥੇ ਜਾਣ ਤੋਂ ਬਾਅਦ ਲਗਭਗ ਪਤਾ ਹੀ ਹਰੇਕ ਨੂੰ ਪਤਾ ਲੱਗ ਜਾਣਾ ਕਿ ਤੁਸੀਂ, ਕਿਉਂਕਿ ਉਹ ਇਸ ਕੰਮ ਬਾਰੇ ਬਾਰੇ ਉੱਥੇ ਕਈ ਜਾਂਦੇ ਆਉਂਦੇ ਆ। ਤੇ ਅਸੀਂ ਵੀ, ਮੈਂ ਖੁਦ ਗਿਆ, ਤਾਂ ਕਰਕੇ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਿਹਾ, ਠੀਕ ਹੈ। ਤੇ ਉਹ ਤੋਂ ਬਾਅਦ ਮੇਰਾ ਇੱਕ ਹਜ਼ਾਰ ਹੋਰਸ watch time ਜਿੱਦਾਂ ਕਹਿ ਲਓ ਕੁਛ ਸਮ ਕੁਛ ਦਿਨਾਂ ਦੇ ਵਿੱਚ ਹੀ ਇਨਕਰੀਜ਼ ਹੋ ਗਿਆ, ਠੀਕ ਹੈ। ਤੇ ਮਤਲਬ ਕਿ ਤੁਹਾਨੂੰ ਆਟੋਮੈਟਿਕਲੀ ਆਪ ਨੂੰ ਹੀ ਦਿਸਦਾ ਆ ਸਭ ਕੁਛ ਹੋ ਰਿਹਾ, ਠੀਕ ਹੈ। ਇਹ ਨਹੀਂ ਹੈਗਾ ਕਿ ਇਹਦੇ ਵਿੱਚ ਕੋਈ ਦੂਜਾ ਆ ਜਾਂ ਹਾਂ, ਇੰਨਾ ਜ਼ਰੂਰ ਹੈਗਾ ਆ ਕਿ ਜੇ ਚਾਰ ਹਜ਼ਾਰ ਹੋਰਸ ਤੁਸੀਂ watch time ਕੰਪਲੀਟ ਕਰ ਰਹੇ ਆ ਤਾਂ ਤੁਹਾਨੂੰ ਤਿੰਨ ਚਾਰ ਵਾਰ ਜਾਣਾ ਪੈਣਾ ਉੱਥੇ।
ਠੀਕ ਹੈ। ਜਿੱਦਾਂ ਕਹਿ ਲਓ ਕਿ ਚੌਂਕੀਆਂ, ਤਿੰਨ ਚਾਰ ਚੌਂਕੀਆਂ ਭਰਨੀਆਂ ਪੈਣੀਆਂ, ਠੀਕ ਆ। ਹਾਂ, ਤੁਹਾਡਾ ਜਾਣ ਆਉਣ ਦਾ ਜੋ ਖਰਚ ਹੈਗਾ ਉਹ ਲੱਗਣਾ, ਉਹ ਲੱਗੂਗਾ। ਅਤੇ ਹਾਂ, ਉੱਥੇ ਕੋਈ ਦੂਜੀ ਨਹੀਂ ਹੈਗੀ, ਤੁਸੀਂ ਕੋਈ ਵੀ ਫਲ ਫਰੂਟ ਲੈ ਕੇ ਜਾ ਸਕਦੇ ਆ ਉੱਥੇ ਉਹਨਾਂ ਕੋਲ, ਠੀਕ ਹੈ। ਅਤੇ ਉਹ ਤੁਹਾਡੇ ਉੱਤੇ ਆਪਣੀ ਕਿਰਪਾ ਦ੍ਰਿਸ਼ਟੀ ਡਾਲ ਦੇਣ, ਸਿ ਪਾ ਦੇਣੀ ਆ ਉਹਨੇ, ਡਾਲ ਦੇਣੀ ਆ ਇੱਕ ਕਿਸਮ ਨਾਲ। ਹਾਂ, ਇੰਨਾ ਹੈਗਾ ਆ ਕਿ ਉਹਨੇ ਤੁਹਾਨੂੰ ਇੱਕ ਦੋ ਗੱਲਾਂ ਪੁੱਛਣਗੇ, ਉਹ ਤੋਂ ਬਾਅਦ ਉਹ ਤੁਹਾਨੂੰ ਇੱਕ ਇੱਕ ਮਾਲਾ ਦੇਣਗੇ ਪਾਉਣ ਲਈ ਗਲੇ ਵਿੱਚ, ਅਤੇ ਉਹ ਤੁਸੀਂ ਪਾ ਕੇ ਰੱਖਣੀ ਆ, ਆਪਣੇ ਗਲੇ ਵਿੱਚ ਮਾਲਾ ਪਾ ਕੇ ਰੱਖਣੀ ਆ, ਉਹ ਨਹੀਂ ਆਪਣੇ ਕੋਲੋਂ ਦੇ ਦੇ, ਠੀਕ ਹੈ। ਅਤੇ ਇਹਦੇ ਵਿੱਚ ਕੋਈ ਪਖੰਡਵਾਦ ਨਹੀਂ ਹੈਗਾ, ਕੋਈ ਦੂਜਾ ਨਹੀਂ ਹੈਗਾ। ਅਤੇ ਉਹ ਜਿਹੜਾ ਵੀ ਇਹ ਵੀਡੀਓ ਦੇਖੇਗਾ ਜਾਂ ਉੱਥੇ ਜਾਏਗਾ, ਉਹਨੂੰ ਖੁਦ ਆਪਣੇ ਆਪ ਪਤਾ ਲੱਗ ਜਾਣਾ, ਠੀਕ ਹੈ। ਕਿ ਹਾਂ, ਡਿਸਕ੍ਰਿਪਸ਼ਨ ਦੇ ਵਿੱਚ ਮੈਂ ਉਹਨਾਂ ਦਾ ਨੰਬਰ ਲਿਖ ਦਊਂਗਾ। ਹੋਰ ਮੈਂ ਡਿਸਕ੍ਰਿਪ ਇਸ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਵਿੱਚ ਮੈਂ ਹੋਰ ਕੁਛ ਨਹੀਂ ਲਿਖੂੰਗਾ, ਇੱਕ ਮੋਬਾਈਲ ਨੰਬਰ ਲਿਖੂੰਗਾ, ਉਹ ਉਹਨਾਂ ਦਾ ਹੀ ਮੋਬਾਈਲ ਨੰਬਰ ਆ। ਹਾਂ, ਤੁਹਾਨੂੰ ਨਹੀਂ ਸਮਝ ਆਉਂਦਾ ਪਿੰਡ, ਜ਼ਿਲ੍ਹਾ Himachal pradesh ਦਾ ਪਿੰਡ, ਸਾਰਾ ਕੁਛ, ਉਹ ਵੀ ਮੈਂ ਦੁਬਾਰਾ ਤੋਂ ਡਿਸਕ੍ਰਿਪਸ਼ਨ ਵਿੱਚ ਲਿਖ ਦਊਂਗਾ, ਠੀਕ ਹੈ, ਜਿਨ੍ਹਾਂ ਨੂੰ ਵੀ ਜ਼ਰੂਰਤ ਆ। ਅਤੇ ਇਹਦੇ ਵਿੱਚ ਹਾਂ ਆ ਐਟੋਮੈਟਿਕਲੀ ਜੇ ਮੈਂ ਵੀ ਨਹੀਂ ਮੰਨਦਾ ਸੀ, ਇਹ ਨਹੀਂ ਹੈਗੀ ਕਿ ਮੈਂ ਮੰਨਦਾ ਸੀ, ਮੈਂ ਵੀ ਨਹੀਂ ਮੰਨਦਾ ਸੀ, ਪਰ ਜਦੋਂ ਮੈਂ ਆਪਣੇ ਅੱਖੀਂ ਦੇਖ ਲਿਆ ਪੰਜਾਂ ਸੱਤ ਪੰਜਾਂ ਸੱਤਾਂ ਅੱਠਾਂ ਦਸਾਂ ਦਿਨਾਂ ਦੇ ਵਿੱਚ, ਠੀਕ ਹੈ, ਜਦੋਂ ਤੁਹਾਡੀ ਇੱਕ ਦਿਨ ਵਿੱਚ ਸੌ ਘੰਟਾ, ਡੇਢ ਸੌ ਘੰਟਾ ਇੰਪਰੂਵ ਹੁੰਦਾ ਆ, ਠੀਕ ਹੈ, ਅਤੇ ਤੁਹਾਨੂੰ ਵੀ ਆਪਣੇ ਆਪ ਹੀ ਪਤਾ ਲੱਗ ਜਾਣਾ। ਹਾਂ, ਜਿਹੜੇ ਕਰਨਾ ਚਾਹੁੰਦੇ ਆ, ਉਹ ਇਹ ਨਹੀਂ ਹੈਗਾ ਕਿ ਵਾਚ ਟਾਈਮ ਲਈ ਹੋਰ ਕਿਤੇ ਨਾ ਭੱਜੋ, ਨਾ ਕੋਈ ਟ੍ਰਿਕ, ਨਾ ਕੋਈ ਦੂਜਾ। ਆਪਾਂ ਤੁਹਾਨੂੰ ਅੱਜ ਇੱਕ ਜੈਨੂਅਲ ਤਰੀਕਾ ਦੱਸਿਆ ਅਤੇ ਉਹ ਤੁਸੀਂ ਵਰਤ ਕੇ ਦੇਖੋ। ਫੋਨ 'ਤੇ ਪਹਿਲਾਂ ਕੰਟੈਕਟ ਕਰ ਲਓ ਅਤੇ ਜਾਣਾ, ਹਾਂ ਇੰਨਾ ਹੈਗਾ ਆ, ਜਾਣਾ ਤੁਹਾਨੂੰ ਉੱਥੇ ਐਤਵਾਰ ਜਾਂ ਬੁੱਧਵਾਰ ਹੀ ਪੈਣਾ ਆ, ਜਾਂ ਤੁਸੀਂ ਉੱਥੇ ਐਤਵਾਰ ਜਾ ਸਕਦੇ ਆ ਜਾਂ ਬੁੱਧਵਾਰ ਜਾ ਸਕਦੇ ਆ। ਇਹ ਨਹੀਂ ਹੈਗਾ ਕਿ ਜਦੋਂ ਮਰਜ਼ੀ ਮੂੰਹ ਚੱਕਿਆ ਉੱਥੇ ਨੂੰ ਤੁਰ ਪਏ, ਠੀਕ ਹੈ, ਕਿਉਂਕਿ ਹਰੇਕ ਕੰਮ ਦੇ ਕੋਈ ਕਾਇਦੇ ਕਾਨੂੰਨ, ਕੋਈ ਨਿਯਮ ਹੁੰਦੇ ਆ, ਉਹਦੇ ਮੁਤਾਬਕ ਬੁੱਧਵਾਰ ਜਾਂ ਐਤਵਾਰ ਹੀ ਤੁਸੀਂ ਜਾ ਸਕਦੇ ਆ, ਠੀਕ ਹੈ। ਬੇਸ਼ੱਕ ਤੁਸੀਂ ਜਿਹੜਾ ਮੈਂ ਤੁਹਾਨੂੰ ਨੰਬਰ ਪ੍ਰੋਵਾਈਡ ਕਰਾਉਣਾ ਆ, ਉਹ 'ਤੇ ਕਾਲ ਕਰਕੇ ਕਰ ਲਓ, ਕਾਲ ਕਰਕੇ ਵੀ ਜਾ ਸਕਦੇ ਆ, ਕਾਲ ਕੀਤੀ ਤੋਂ ਬਿਨਾਂ ਵੀ ਜਾ ਸਕਦੇ ਆ। ਹਾਂ, ਇੰਨੀ ਗਰੰਟੀ ਆ ਕਿ ਹਜ਼ਾਰ ਸਬਸਕ੍ਰਾਈਬਰ 'ਤੇ ਚਾਰ ਹਜ਼ਾਰ ਘੰਟਾ ਲਗਭਗ ਮਹੀਨੇ ਮਹੀਨੇ ਵਿੱਚ ਕੰਪਲੀਟ ਹੋ ਜਾਊਗਾ ਆਟੋਮੈਟਿਕਲੀ। ਬਾਕੀ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ ਫੇਰ। ਸਤਿ ਸ੍ਰੀ ਅਕਾਲ।